ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਕਟਿੰਗ ਕਰਨਾ ਹੈ lining ਵਾਲਾ ਸੂਟ। ਬਹੁਤ ਹੀ ਸੌਖਾ ਤਰੀਕਾ ਆ ਤੇ ਇਸ ਤਰੀਕੇ ਦੇ ਨਾਲ ਤੁਸੀਂ ਅਗਰ ਬਿਗਨਰਸ ਹੋ ਤਾਂ ਵੀ ਤੁਸੀਂ ਬੜੇ ਆਰਾਮ ਨਾਲ ਸੂਟ ਕਟਿੰਗ ਕਰ ਸਕਦੇ ਹੋ, ਠੀਕ ਆ। ਤੇ ਚਲੋ ਫਰੈਂਡਸ, ਸ਼ੁਰੂ ਕਰ ਲੈਂਦੇ ਆਪਾਂ ਆਪਣੀ ਅੱਜ ਦੀ ਵੀਡੀਓ। ਤੇ ਦੇਖੋ ਫਰੈਂਡਸ, ਇਹ ਜਿਹੜੀ ਸਲਵਾਰ ਮੈਂ ਪਹਿਲਾਂ ਕਟਿੰਗ ਇਹਦੀ ਦੱਸੀ ਹੋਈ ਆ ਤੇ ਇਹਨੂੰ ਮੈਂ ਸਟਿਚ ਕਰ ਲਿਆ ਹੋਇਆ ਆ। ਸਿੰਪਲ ਸਲਵਾਰ ਮੈਂ ਸਟਿਚ ਕੀਤੀ ਆ। ਤੇ ਇਹ ਹੈਗਾ ਆਪਣਾ ਕੱਪੜਾ ਸਿੱਪੀ ਮੋਤੀ ਵਾਲਾ, ਜਿਹੜਾ ਕੱਪੜਾ ਹੁੰਦਾ ਨਾ ਸਿੱਪੀਆਂ ਵਾਲੀ ਕਢਾਈ ਵਾਲਾ, ਉਹ ਕੱਪੜਾ ਆ। ਤੇ ਸਭ ਤੋਂ ਪਹਿਲਾਂ ਮੈਂ lining ਲਾਉਂਗੀ। lining ਦੇ ਉੱਪਰ ਆਪਾਂ ਪਹਿਲਾਂ ਕਟਿੰਗ ਕਰ ਲੈਣੀ ਆ ਆਪਣੇ ਕਮੀਜ਼ ਦੇ ਅਕੋਰਡਿੰਗ। ਤੇ ਆਪਣਾ ਜਿੰਨਾ ਵੀ ਘੇਰਾ ਆ ਉਹ ਤੋਂ 5 ਇੰਚ ਕੱਪੜਾ ਵੱਧ ਲੈ ਲੈਣਾ, ਡਬਲ ਫੋਲਡ ਵਿੱਚ ਆ। ਬਾਅਦ ਵਿੱਚ ਆਪਾਂ ਇਹਨੂੰ ਖੋਲ ਲਾਂਗੇ ਤੇ ਆਪਣੇ ਕਮੀਜ਼ ਨੂੰ ਆਪਾਂ ਆਡੇ ਰੋਖ ਇਹਨੂੰ ਲਗਾਉਣਾ, ਠੀਕ ਆ। ਇੱਕ ਪੀਸ ਕਟਿੰਗ ਕਰ ਲਿਆ, ਹੁਣ ਆਪਾਂ ਇਹਦੇ ਉੱਤੇ ਰੱਖ ਕੇ ਇੱਕ ਪੀਸ ਹੋਰ ਕਟਿੰਗ ਕਰ ਲੈਣਾ ਆ। ਇਹ ਆਪਣੇ ਅਗਲੇ ਪਿਛਲੇ ਘੇਰੇ ਦਾ ਹੋ ਜਾਏਗਾ, ਠੀਕ ਹੈ। ਤੇ ਇਹ ਇਸ ਤੋਂ ਬਾਅਦ ਫਰੈਂਡਸ ਆਪਾਂ ਕੀ ਕਰਨਾ ਆ, ਇਹਨੂੰ ਇਸ ਤਰੀਕੇ ਨਾਲ ਖੋਲ ਲੈਣਾ ਆ। ਖੋਲਣ ਤੋਂ ਬਾਅਦ ਆਪਾਂ ਇਹਨੂੰ ਡਬਲ ਫੋਲਡ ਕਰ ਲੈਣਾ ਇਸ ਤਰੀਕੇ ਨਾਲ, ਬਿਲਕੁਲ ਬਰਾਬਰ ਕਰ ਲੈਣਾ ਆ। ਬਿਲਕੁਲ ਸੈੱਟ ਕਰਕੇ ਆਪਾਂ ਇਹਨੂੰ ਰੱਖ ਲਾਂਗੇ। ਇਹਦੇ ਉੱਪਰ ਹੁਣ ਆਪਾਂ ਦੂਸਰਾ ਜਿਹੜਾ ਪੀਸ ਆ ਇਹਨੂੰ ਵੀ ਆਪਾਂ ਸੈੱਟ ਕਰ ਲਾਂਗੇ ਇਹਦੇ ਉੱਪਰ। ਇਦਾਂ ਆਪਾਂ ਇਹਨੂੰ ਖੋਲ ਲਾਂਗੇ। ਤੇ ਫਰੈਂਡਸ, ਆਪਾਂ ਜਿਹੜੀ lining ਆ ਸੂਟਾਂ ਕਮੀਜ਼ ਦੇ ਥੱਲੇ ਆਪਾਂ ਅੱਡ ਰੁੱਖ ਵੀ ਲਗਾ ਸਕਦੇ ਆ। ਅੱਡ ਰੁੱਖ ਲਗਾਉਣ ਨਾਲ ਇਹ ਹੁੰਦਾ ਕਿ ਆਪਾਂ ਨੂੰ ਘੇਰੇ ਵਾਲੀ ਸਾਈਡ ਤੋਂ ਸੀਨ ਨਹੀਂ ਮਾਰਨੀ ਪੈਂਦੀ, ਇਦਾਂ ਹੀ ਆਪਾਂ ਰਹਿਣ ਦਿੰਨੇ ਬਾਅਦ ਵਿੱਚ ਕੰਨੀ ਵਾਲੀ ਸਾਈਡ ਥੱਲੇ। ਉੱਪਰੋਂ ਥੋੜੀ ਜਿਹੀ ਵੱਧ ਘੱਟ ਸੀ, ਮੈਂ ਇੱਥੇ ਨਿਸ਼ਾਨੀ ਲਾ ਕੇ ਬਰਾਬਰ ਕਰ ਲਿਆ। ਹੁਣ ਮੈਂ ਇੱਥੇ ਤੀਰਾ ਲਗਾਉਂਗੀ। 7 ਇੰਚ ਤੇ ਮੈਂ ਤੀਰਾ ਲਗਾਉਂਗੀ ਕਿਉਂਕਿ ਆਪਣੇ ਭਾਰੀ ਸਾਈਜ਼ ਦਾ ਆਪਾਂ ਇਹ ਸੂਟ ਕਟਿੰਗ ਕਰਨਾ ਆ। 7.5 ਇੰਚ ਤੇ ਮੈਂ ਇੱਥੇ ਮੋਢਾ ਲਗਾਉਂਗੀ, ਠੀਕ ਹੈ। ਤੇ ਇਸ ਤੋਂ ਬਾਅਦ ਫਰੈਂਡਸ ਆਪਾਂ ਇੱਥੇ ਇੱਕ ਸਿੱਧੀ ਲਾਈਨ ਖਿੱਚ ਲੈਣੀ ਆ ਇਸ ਤਰ੍ਹਾਂ। ਤੇ ਹੁਣ ਇਸ ਤੋਂ ਬਾਅਦ ਆਪਾਂ ਆਰਮ ਹੋਲ ਦੀ ਨਿਸ਼ਾਨੀ ਲਾਉਣੀ ਆ ਮੋਢੇ ਦੀ ਇਸ ਤਰੀਕੇ ਦੇ ਨਾਲ। 1 ਇੰਚ ਦੀ ਆਪਾਂ ਨੁੱਕਰ 'ਚ ਲਾਈਨ ਲਗਾ ਲਈ ਤੇ ਇੱਥੇ ਆਪਾਂ ਗਲਾਈ ਦੇਤੀ। ਹੁਣ ਅਗਲੀ ਸਾਈਡ ਤੇ ਵੀ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਇਆ, ਇੱਥੇ ਆਪਾਂ ਗਲਾਈ ਦੇਤੀ। ਇਹ ਆਪਣੀ ਅਗਲੇ ਪਿਛਲੇ ਮੋਢੇ ਦੀ ਕਾਟ ਪੈ ਗਈ ਆਰਮ ਹੋਲ ਦੀ। ਹੁਣ ਆਪਾਂ ਇੰਚ ਟੇਪ ਇੱਥੇ ਰੱਖਣਾ ਹੈ, 6.5 ਇੰਚ ਤੇ ਨਿਸ਼ਾਨ ਲਾ ਲਾਂਗੇ ਔਰ ਇੱਥੇ ਇੰਚ ਟੇਪ ਰਹਿਣ ਦਾਂਗੇ ਤੇ ਹਿੱਪ ਦੀ ਸਾਈਡ ਸਿਲਾਈ ਜਿਹੜੀ ਹੁੰਦੀ ਹੈ ਉਹਦਾ ਨਿਸ਼ਾਨ ਲਾ ਲਾਂਗੇ। ਇਹ ਨਿਸ਼ਾਨ ਤੁਸੀਂ ਆਪਣੀ ਜਿਹੜਾ ਤੁਹਾਡਾ ਕਮੀਜ਼ ਹੈ ਉਹਦੇ ਅਕੋਰਡਿੰਗ ਲਗਾ ਸਕਦੇ ਹੋ। ਅੱਧਾ ਇੰਚ ਨਿਸ਼ਾਨ ਮੈਂ ਇੱਥੇ ਵੱਧ ਲਗਾਇਆ ਆ। ਹੁਣ ਆਪਾਂ ਇੱਥੇ ਆਪਣੀ ਨਾਪ ਦੇ ਅਕੋਰਡਿੰਗ ਇੱਥੇ ਮਾਰਕਿੰਗ ਕਰ ਲਾਂਗੇ। ਉੱਪਰ ਛਾਤੀ ਦਾ ਨਿਸ਼ਾਨ ਲਾ ਲਿਆ। ਕਮਰ ਦੇ ਨਿਸ਼ਾਨ ਵਿੱਚ 1 ਇੰਚ ਆਪਾਂ ਵੱਧ ਕਰਕੇ ਲਾਇਆ ਹੈ ਕਿਉਂਕਿ ਆਪਾਂ ਇਹਦੇ ਵਿੱਚ ਪਲੇਟ ਪਾਉਣੇ ਆ। ਜਿਹੜਾ 1 ਇੰਚ ਕੱਪੜਾ ਵਿੱਚ ਆਪਣਾ ਜਾਣਾ ਉਹ ਵੀ ਮੈਂ ਪਹਿਲਾਂ ਹੀ ਲੈ ਲਿਆ ਹੋਇਆ ਹੈ, ਕਮਰ ਤੋਂ 1 ਇੰਚ ਵੱਧ ਲੈ ਲਿਆ ਆ। ਹੁਣ ਆਪਾਂ 2-2 ਇੰਚ ਦਾ ਸਿਲਾਈ ਮਾਰਜਨ ਲੈ ਕੇ ਇੱਥੇ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਲਾਂਗੇ। ਇਸ ਤੋਂ ਬਾਅਦ ਹੁਣ ਪਲੇਟਾਂ ਦੇ ਨਿਸ਼ਾਨ ਲਾਉਣੇ ਆ। ਲੰਬਾਈ ਵਿੱਚ ਮੈਂ 12 ਇੰਚ ਤੇ ਨਿਸ਼ਾਨ ਲਾਇਆ ਤੇ ਪਲੇਟਾਂ ਦੀ ਲੰਬਾਈ ਰੱਖੀ ਆ ਮੈਂ 7 ਇੰਚ। ਜਿਹੜਾ ਅੰਦਰਲਾ ਗੈਪ ਆ ਉਹ ਮੈਂ ਰੱਖਿਆ ਹੈ 3.5 ਇੰਚ। ਤੇ ਫਰੈਂਡਸ, ਜਿਹੜਾ 20 ਇੰਚ ਤੋਂ ਵੱਧ ਆਪਣੀ ਛਾਤੀ ਦਾ ਨਾਪ ਆ ਉਹਦੇ ਪਲੇਟ ਆਪਾਂ 12 ਇੰਚ ਤੇ ਪਾਉਣੇ ਆ, ਠੀਕ ਆ। ਤੇ ਇਹ ਤੋਂ ਬਾਅਦ ਫਰੈਂਡਸ ਕਮਰ ਦੇ ਨਿਸ਼ਾਨ ਦੇ ਨਾਲ ਇਦਾਂ ਇਹਨੂੰ ਮਿਲਾਤਾ। ਹੁਣ ਆਪਾਂ ਇੱਥੋਂ 2 ਇੰਚ ਦਾ ਗੈਪ ਲੈ ਕੇ ਇੱਥੇ ਪਲੋਈ ਦਾ ਨਿਸ਼ਾਨ ਲਾ ਦਾਂਗੇ। ਤੇ ਸਭ ਤੋਂ ਸੌਖਾ ਤਰੀਕਾ ਆ ਪਲੋਈ ਦਾ ਨਿਸ਼ਾਨ ਲਗਾਉਣ ਦਾ। ਇਹ ਤੋਂ ਬਾਅਦ ਜਿੰਨਾ ਵੀ ਐਕਸਟਰਾ ਕੱਪੜਾ ਆ ਬਾਹਰ-ਬਾਹਰ, ਜਿਹੜਾ ਆਪਣੇ ਨਿਸ਼ਾਨ ਤੋਂ ਬਾਹਰ-ਬਾਹਰ ਕੱਪੜਾ ਆ, ਇਹਦੀ ਹੁਣ ਆਪਾਂ ਕਟਿੰਗ ਕਰ ਦੇਣੀ। ਉੱਪਰ ਵਾਲੀ ਸਾਈਡ ਤੋਂ ਵੀ ਹੁਣ ਆਪਾਂ ਜਿਹੜਾ ਨਿਸ਼ਾਨ ਲਗਾਇਆ ਸੀ ਇੱਥੋਂ, ਇੱਥੇ ਵੀ ਕਟਿੰਗ ਕਰ ਦਾਂਗੇ ਔਰ ਇਹਦੇ ਮੋਢੇ ਦੀ ਵੀ ਬਾਹਰ ਵਾਲੀ ਸਾਈਡ ਤੋਂ ਕਟਿੰਗ ਕਰ ਦਾਂਗੇ। ਤੇ ਫਰੈਂਡਸ, ਇਹ ਆਪਣੀ ਕਟਿੰਗ ਹੋ ਗਈ ਆ। ਹੁਣ ਆਪਾਂ ਜਿਹੜੇ ਪਲੇਟਾਂ ਦੇ ਨਿਸ਼ਾਨ ਆ, ਇਹ ਆਪਾਂ ਦੂਸਰੀ ਸਾਈਡ ਤੇ ਵੀ ਲਾਉਣੇ ਆ। ਦੇਖੋ, ਇਹ lining ਆਪਣੀ ਪਤਲੀ ਜੀ ਆ, ਇਸ ਕਰਕੇ ਨਿਸ਼ਾਨ ਜਿਹੜੇ ਦੂਜੀ ਸਾਈਡ ਤੇ ਆਪਣੇ ਆਪ ਹੀ ਛਪ ਗਏ ਹੋਏ ਨੇ। ਔਰ ਜਿਹੜਾ ਥੱਲੇ ਵਾਲਾ ਪੱਲਾ ਵਾ, ਇੱਥੇ ਵੀ ਆਪਾਂ ਪਲੇਟਾਂ ਦੇ ਨਿਸ਼ਾਨ ਇਸ ਤਰੀਕੇ ਨਾਲ ਲਗਾ ਲਾਂਗੇ, ਠੀਕ ਆ। ਤੇ ਪਲੇਟਾਂ ਦੇ ਨਿਸ਼ਾਨ ਲੱਗਣ ਤੋਂ ਬਾਅਦ ਜਿਹੜਾ ਬੈਕ ਸਾਈਡ ਦਾ ਪੱਲਾ ਵਾ, ਪਿਛਲਾ ਪੱਲਾ, ਇਹ ਆਪਣਾ ਕੰਪਲੀਟ ਆ। ਹੁਣ ਆਪਾਂ ਇਹਨੂੰ ਕੁਛ ਨਹੀਂ ਕਰਨਾ। ਹੁਣ ਆਪਾਂ ਜਿਹੜਾ ਫਰੰਟ ਵਾਲਾ ਪੱਲਾ, ਅਗਲਾ ਪਾਸਾ, ਇਹਨੂੰ ਇੱਕ ਵਾਰੀ ਫੇਰ ਬਰਾਬਰ ਕਰਕੇ ਵਿਛਾ ਲੈਣਾ ਆ ਤੇ ਉੱਪਰ ਆਪਾਂ 1 ਇੰਚ ਦੀ ਕਾਟ ਪਾਉਣੀ ਆ ਇੱਥੇ। ਉੱਪਰੋਂ ਗਲਾ ਤੁਸੀਂ 2.5 3 ਜਿੰਨਾ ਵੀ ਰੱਖਣਾ, ਗਲੇ ਦਾ ਨਿਸ਼ਾਨ ਲਾ ਲੈਣਾ ਹੈ। ਇੱਥੇ ਆਪਾਂ ਇਸ ਤਰੀਕੇ ਨਾਲ ਟੇਢੀ ਇੱਕ ਲਾਈਨ ਖਿੱਚ ਦੇਣੀ ਆ। ਤੇ ਫਰੈਂਡਸ, ਜਿਹੜੇ lining ਵਾਲੇ ਸੂਟ ਆ, ਉਹਨਾਂ ਵਿੱਚ ਤੁਸੀਂ ਇਹ ਵਾਲੀ ਕਾਟ ਜ਼ਰੂਰ ਪਾਉਣੀ ਆ। ਤੇ ਇਹ ਜਿਹੜੀ ਕਾਟ ਆਪਾਂ ਸਿਰਫ ਅਗਲੇ ਅਗਲੇ ਪਾਸੇ ਪਾਉਣੀ ਆ, ਪਿਛਲੇ ਪਾਸੇ ਨਹੀਂ ਪਾਉਣੀ ਹੁੰਦੀ, ਠੀਕ ਹੈ। ਤੇ ਹੁਣ ਜਿਹੜੇ ਇਹ ਨਿਸ਼ਾਨ ਆ ਫਿਟਿੰਗ ਵਾਲੇ, ਇਹ ਵੀ ਆਪਾਂ ਦੂਜੀ ਸਾਈਡ ਤੇ ਲਗਾਉਣੇ ਆ ਇਸ ਤਰੀਕੇ ਨਾਲ। ਤੇ ਤੁਹਾਨੂੰ ਪਹਿਲਾਂ ਹੀ ਮੈਂ ਦੱਸਿਆ ਕਿ lining ਪਤਲੀ ਆ ਤੇ ਆਪਣਾ ਜਿਹੜਾ ਨਿਸ਼ਾਨ ਪਹਿਲਾਂ ਹੀ ਪਿੱਛੇ ਛਪੇ ਹੋਏ ਨੇ, ਆਪਾਂ ਉਹਨਾਂ ਨੂੰ ਇਸ ਤਰੀਕੇ ਨਾਲ ਡਾਰਕ ਕਰ ਦਾਂਗੇ। ਅਗਰ ਤੁਹਾਡੇ ਨਿਸ਼ਾਨ ਇਹ ਨਹੀਂ ਛਪਦੇ, ਫਿਰ ਤੁਸੀਂ ਕੀ ਕਰਨਾ ਹੈ ਕਿ ਇੰਚ ਟੇਪ ਦੀ ਹੈਲਪ ਨਾਲ ਪੂਰੇ ਨਿਸ਼ਾਨ ਫਿਟਿੰਗ ਦੇ ਲਗਾ ਲੈਣੇ ਆ। ਇਸ ਤੋਂ ਬਾਅਦ ਫਰੈਂਡਸ, ਆਪਾਂ ਬਾਹਾਂ ਦੀ ਕਟਾਈ ਕਰਨੀ ਆ। ਜੇ ਤੇ ਤੁਸੀਂ ਸਲਿਮ ਕਿਸੇ ਦਾ ਸੀ ਰਹੇ ਹੋ ਸੂਟ, ਫਿਰ ਤੁਸੀਂ ਇਸ ਤਰੀਕੇ ਨਾਲ ਬਾਂਹ ਦੀ ਕਟਾਈ ਕਰ ਸਕਦੇ ਹੋ। ਬਟ ਮੈਂ ਜਿਹਦਾ ਸੂਟ ਸੀਂਦੀ ਪਈ ਆ, ਉਹਨਾਂ ਦਾ ਸਾਈਜ਼ ਭਾਰਾ ਆ, ਇਸ ਕਰਕੇ ਮੈਂ ਆਡੇ ਰੁੱਖ ਬਾਹਾਂ ਵੀ ਕਟਿੰਗ ਕਰਾਂਗੀ। ਇੱਦਾਂ ਮੈਂ ਆਡੇ ਰੁੱਖ ਵਿਛਾ ਲਿਆ ਕੱਪੜਾ ਡਬਲ ਕਰਕੇ, ਫੋਰ ਫੋਲਡ ਵਿੱਚ ਆ ਗਿਆ, ਡਬਲ ਪਹਿਲਾਂ ਸੀ, ਇੱਕ ਵਾਰੀ ਫੇਰ ਆਪਾਂ ਇਹਨੂੰ ਵਿਛਾ ਲਿਆ। ਤੇ ਮੈਂ 11 ਇੰਚ ਲੈ ਕੇ ਇਹਦੀ ਚੜਾਈ ਤੇ ਇਹਦੀ ਮੈਂ ਕਟਿੰਗ ਕਰ ਲਈ। ਚੜਾਈ ਇਹਦੀ ਮੈਂ 11 ਇੰਚ ਰੱਖੀ ਆ, ਠੀਕ ਆ। ਹੁਣ ਆਪਾਂ ਇਹਦੇ ਉੱਤੇ ਬਾਂਹ ਦੀ ਕਾਟ ਪਾਉਣੀ ਆ। ਜਿੱਦਾਂ ਆਪਾਂ ਨਾਰਮਲ ਬਾਂਹ ਦੀ ਕਟਿੰਗ ਕਰਦੇ ਆ, ਉਦਾਂ ਹੀ ਆਪਾਂ ਇੱਥੇ ਕਟਿੰਗ ਕਰ ਲੈਣੀ ਆ। ਸਾਈਡ ਤੋਂ 3.5 ਰੱਖਿਆ, ਉੱਤੋਂ ਮੈਂ 1.5 2 ਇੰਚ ਰੱਖਿਆ ਆ ਤੇ ਗਲਾਈ ਦੇ ਦਿੱਤੀ। ਮੋਹਰੀ ਇੱਥੇ ਹੈਗੀ ਆ ਜੀ 5.5 ਇੰਚ ਤੇ ਮੈਂ 1.5 ਇੰਚ ਵਧਾ ਕੇ ਲਿਆ ਆ ਸਿਲਾਈ ਮਾਰਜਨ। ਇੱਥੇ ਜਿੰਨਾ ਵੀ ਤੁਹਾਡਾ ਮੋਹਰੀ ਦਾ ਸਾਈਜ਼ ਆ, ਬੁੱਕ ਦਾ ਸਾਈਜ਼ ਆ, ਓਨਾ ਇੱਥੇ ਲਾ ਲੈਣਾ ਆ ਤੇ 1.5 ਇੰਚ ਵੱਧ ਲੈ ਲੈਣਾ ਆ ਸਿਲਾਈ ਮਾਰਜਨ ਵਾਸਤੇ। ਤੇ ਇੱਥੋਂ ਆਪਾਂ ਟੇਢੀ ਲਾਈਨ ਖਿੱਚ ਦੇਣੀ ਆ। ਇਸ ਤੋਂ ਬਾਅਦ ਆਪਾਂ ਇਹ ਸਾਰੇ ਕੱਪੜੇ ਦੀ, ਐਕਸਟਰਾ ਕੱਪੜੇ ਦੀ ਕਰ ਲੈਣੀ ਆ ਕਟਿੰਗ। ਤੇ ਆਪਣੀ lining ਦੇ ਉੱਪਰ ਆਪਣਾ ਪੂਰਾ ਸੂਟ ਕਟਿੰਗ ਹੋ ਗਿਆ ਆ। ਹੁਣ ਆਪਾਂ ਆਪਣਾ ਮੇਨ ਫੈਬਰਿਕ ਲੈਣਾ ਆ, ਮੇਨ ਕੱਪੜਾ ਲੈਣਾ ਜਿੱਤੇ ਆਪਾਂ ਸੂਟ ਦੀ ਕਟਾਈ ਕਰਨੀ ਆ। ਤੇ ਇਹਦੇ ਵਿੱਚ ਸਿੱਪੀ, ਹਲਕਾ ਜਿਹਾ ਸਿੱਪੀਆਂ ਦਾ ਕੰਮ ਆ, ਮਤਲਬ ਸਿੱਪੀਆਂ ਦਾ ਵਰਕ ਹੋਇਆ ਹੋਇਆ ਇਹਦੇ ਉੱਤੇ। ਤੇ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਸਾਫ਼ ਸੀ, ਪਲੇਨ ਸੀ, ਉੱਥੋਂ ਮੈਂ ਕਟਿੰਗ ਕਰਤੀ ਆ। ਤੇ ਜਿਹੜਾ ਕਢਾਈ ਵਾਲਾ ਕੱਪੜਾ ਬਾਕੀ ਮੈਂ ਰੱਖ ਲਿਆ ਆ। ਤੇ ਇਹਦੀ ਲੰਬਾਈ ਹੁਣ ਤੁਸੀਂ ਆਪਣੇ ਅਕੋਰਡਿੰਗ ਰੱਖ। ਤੇ ਫਰੈਂਡਸ, ਮੈਂ ਲੌਂਗ ਕਮੀਜ਼ ਬਣਾਉਣਾ ਆ, ਲੰਬਾ ਕਮੀਜ਼ ਬਣਾਉਣਾ, ਇਸ ਕਰਕੇ ਮੈਂ ਸਾਰਾ ਕੱਪੜਾ ਹੀ ਰੱਖ ਲਿਆ ਹੋਇਆ ਆ। ਇਸ ਤੋਂ ਬਾਅਦ ਪਿਛਲੇ ਪਾਸੇ ਵਾਲੀ lining ਲਾਉਂਗੀ, ਕਮੀਜ਼ ਦੀ ਬੈਕ ਸਾਈਡ ਵਾਲੀ lining. ਇਹ ਚੀਜ਼ ਦਾ ਧਿਆਨ ਰੱਖਿਓ, ਬੈਕ ਸਾਈਡ ਵਾਲੀ lining ਲੈਣੀ ਆ ਤੇ ਇਹਦੇ ਉੱਤੇ ਇਦਾਂ ਕਰਕੇ ਵਿਛਾ ਲੈਣੀ ਆ ਬਰਾਬਰ ਕਰਕੇ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਐਕਸਟਰਾ ਕੱਪੜਾ ਆ, ਉਹਦੀ ਕਟਿੰਗ ਕਰ ਦੇਣੀ ਆ ਇਸ ਤਰੀਕੇ ਦੇ ਨਾਲ। ਤੇ ਆਪਣੇ ਅਗਲੇ ਪਿਛਲੇ ਕਮੀਜ਼ ਦੇ ਦੋਨੋਂ ਪੱਲੇ ਜਿਹੜੇ ਕਟਿੰਗ ਹੋ ਜਾਣਗੇ ਇਸ ਤਰੀਕੇ ਦੇ ਨਾਲ। ਤੇ ਫਰੈਂਡਸ, ਸਭ ਤੋਂ ਸੌਖਾ ਤਰੀਕਾ ਆ lining ਵਾਲਾ ਸੂਟ ਕਟਿੰਗ ਕਰਨ ਦਾ। ਤੇ ਦੇਖੋ ਫਰੈਂਡਸ, ਇਸ ਤਰੀਕੇ ਨਾਲ ਮੈਂ ਕਟਿੰਗ ਕਰ ਲਈ, ਸਾਈਡ ਵਾਲਾ ਕੱਪੜਾ ਵੀ ਕਟਿੰਗ ਕਰ ਲਿਆ। ਔਰ ਦੇਖੋ, ਇਹ ਵਾਲੀ ਸਾਈਡ ਆਪਣੀ ਬੰਦ ਸੀਗੀ, ਇਹਨੂੰ ਕੈਂਚੀ ਨਾਲ ਕੱਟ ਕੇ ਅਲੱਗ ਕਰਤਾ, ਦੋਨੋਂ ਪੱਲੇ ਕਟਿੰਗ ਹੋ ਗਏ ਆ। ਹੁਣ ਆਪਾਂ ਇਹਨਾਂ ਵਿੱਚੋਂ ਇੱਕ ਪੱਲਾ ਅਲੱਗ ਕਰ ਲਾਂਗੇ, ਬੈਕ ਪੱਲੇ ਵਾਲੀ lining ਇਹਦੇ ਉੱਪਰ ਸੈੱਟ ਕਰਕੇ ਰੱਖ ਲਾਂਗੇ ਤੇ ਬਾਅਦ ਵਿੱਚ ਆਪਾਂ ਇਹਨੂੰ ਪੂਰੇ ਨੂੰ ਕੱਚਾ ਕਰ ਲਾਂਗੇ, ਠੀਕ ਹੈ। ਤੇ ਆਪਣਾ ਬੈਕ ਪੱਲਾ ਤਿਆਰ ਹੋ ਗਿਆ। ਇਸ ਤੋਂ ਬਾਅਦ ਦੂਸਰਾ ਕਮੀਜ਼ ਦਾ ਪਾਸਾ ਲੈਣਾ ਹੈ, ਇਹ ਵਾਲਾ। ਇਹਦੇ ਉੱਤੇ ਹੁਣ ਆਪਾਂ ਫਰੰਟ ਵਾਲੇ ਪਾਸੇ ਵਾਲੀ, ਅਗਲੇ ਪਾਸੇ ਵਾਲੀ lining ਰੱਖ ਲੈਣੀ ਆ। ਇਸ ਤਰੀਕੇ ਨਾਲ ਬਿਲਕੁਲ ਆਪਾਂ ਸੈੱਟ ਕਰਕੇ ਪੂਰੇ ਦੇ ਵੱਟ ਕੱਢ ਕੇ ਫੇਰ ਰੱਖਾਂਗੇ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਹੁਣ ਫਰੰਟ ਵਾਲਾ ਜਿਹੜਾ ਪੱਲਾ ਆ ਉਹ ਰੱਖ ਲਾਂਗੇ ਤੇ ਇਹਦੇ ਵੀ ਜਿਹੜਾ ਐਕਸਟਰਾ ਕੱਪੜਾ ਆ ਉਹਦੀ ਕਟਿੰਗ। ਦੇਖੋ, ਇਸ ਤਰੀਕੇ ਨਾਲ ਮੈਂ ਪੂਰਾ ਜਿਹੜਾ ਐਕਸਟਰਾ ਕੱਪੜਾ ਆ ਉਹਦੀ ਕਟਿੰਗ ਕਰਤੀ ਆ। ਜਿੰਨਾ ਵੀ ਐਕਸਟਰਾ ਕੱਪੜਾ ਆ ਉਹਦੀ ਆਪਾਂ ਕਟਿੰਗ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਪੂਰੇ ਸੂਟ ਨੂੰ ਕੱਚਾ ਕਰਾਂਗੇ। ਜਿੱਥੇ ਪਲੇਟ ਤੇ ਪਲੋਈਆਂ ਪਾਏ ਹੋਏ ਨੇ ਉੱਥੇ ਵੀ ਆਪਾਂ ਕੱਚਾ ਕਰਾਂਗੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਬਾਹਾਂ ਦੀ ਕਟਾਈ ਕਰਨੀ ਆ। ਬਾਹਾਂ ਦੇ ਵਾਸਤੇ ਮੇਰੇ ਕੋਲ ਕੱਪੜਾ ਬਹੁਤ ਹੀ ਘੱਟ ਬਚਿਆ ਆ, ਇਹਦੇ ਵਿੱਚ ਆਪਾਂ ਨੂੰ ਜੋੜ ਪਾਉਣਾ ਪੈਣਾ ਹੈ। ਆਪਾਂ ਕੀ ਕਰਾਂਗੇ, ਡਬਲ ਕੱਪੜਾ ਕਰ ਲਾਂਗੇ। ਡਬਲ ਕੱਪੜਾ ਕਰਕੇ ਉੱਪਰ ਆਪਾਂ lining ਵਾਲੀ ਬਾਂਹ ਰੱਖ ਲਾਂਗੇ ਤੇ ਇਹਦੀ ਲੰਬਾਈ ਵੇਖਦੇ ਹੋਏ ਆਪਾਂ ਇਹਦੇ ਦੋ ਪੀਸ ਕੱਟ ਕਰ ਲਾਂਗੇ। ਦੋ ਪੀਸ ਆਪਣੇ ਕੱਟ ਹੋ ਗਏ ਆ, ਇਹਨਾਂ ਨੂੰ ਵੀ ਹੁਣ ਆਪਾਂ ਬਰਾਬਰ ਕਰ ਲਾਂਗੇ। ਬਿਲਕੁਲ ਇਹਨੂੰ ਬਰਾਬਰ ਆਪਣਾ ਕੱਪੜਾ ਹੋਣਾ ਚਾਹੀਦਾ ਆ। ਇਸ ਤੋਂ ਬਾਅਦ ਆਪਾਂ ਇਹਦੇ ਦੋ ਪੀਸ ਹੋਰ ਕਟਿੰਗ ਕਰਨੇ ਆ, ਕਿਉਂਕਿ ਆਪਣੀ ਬਾਂਹ ਵਾਸਤੇ ਆਪਾਂ ਨੂੰ ਚਾਰ ਪੀਸ ਚਾਹੀਦੇ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹਦੇ ਉੱਪਰ ਆਪਾਂ ਹੁਣ ਆਪਣੀ lining ਰੱਖ ਲੈਣੀ ਆ ਤੇ ਇਹਦੇ ਨਾਲ ਨਾਲ ਹੀ ਆਪਾਂ ਕਟਿੰਗ ਕਰ ਲੈਣੀ ਆ। ਤੇ ਫਰੈਂਡਸ, ਇਹ ਜਿਹੜੇ ਸੂਟ ਦੀ ਪੂਰੀ ਸਟਿਚਿੰਗ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਅਗਰ ਤੁਸੀਂ ਉਹ ਵੀਡੀਓ ਨਹੀਂ ਦੇਖੀ, ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਦਾਂਗੀ, ਉੱਪਰ ਆਈ ਬਟਨ ਤੇ ਵੀ ਲਿੰਕ ਦੇ ਦਾਂਗੀ, ਉੱਥੋਂ ਚੈੱਕ ਕਰਕੇ ਤੁਸੀਂ ਪੂਰੀ ਜਿਹੜੀ ਸਟਿਚਿੰਗ ਦੀ ਵੀਡੀਓ ਆ ਉਹ ਵੀ ਦੇਖ ਸਕਦੇ ਹੋ। ਤੇ ਫਰੈਂਡਸ, ਇਹ ਜਿਹੜੀ ਬਾਂਹ ਆ ਇਹਦੇ ਸੈਂਟਰ ਵਿੱਚ ਮੈਨੂੰ ਜੋੜ ਪਾਉਣਾ ਪੈ ਗਿਆ ਕਿਉਂਕਿ ਕੱਪੜਾ ਘੱਟ ਸੀ, ਇਸ ਕਰਕੇ ਮੈਂ ਇੱਥੇ ਹਲਕੀ ਜਿਹੀ ਡਿਜ਼ਾਈਨਿੰਗ ਕਰਤੀ ਸੀ। ਇਸ ਤਰੀਕੇ ਨਾਲ 1 ਇੰਚ ਦਾ ਇੱਥੇ ਮਾਰਕ ਕਰ ਲਿਆ ਨੁੱਕਰ 'ਚ, ਇੱਥੇ ਹਲਕੀ ਜਿਹੀ ਅਗਲੇ ਸਾਈਡ ਤੇ ਮੈਂ ਗਲਾਈ ਦੇ ਦਿੱਤੀ ਤੇ ਬਹੁਤ ਹੀ ਸੋਹਣੀ ਜਿਹੜੀ ਬਾਂਹ ਆਪਣੀ ਬਾਅਦ ਵਿੱਚ ਬਣ ਕੇ ਤਿਆਰ ਹੋਈ ਸੀ। ਸੋ ਪ੍ਰੋਪਰ ਪੂਰੀ ਵੀਡੀਓ ਮੈਂ ਤੁਹਾਡੇ ਨਾਲ ਸਟਿਚਿੰਗ ਦੀ ਸ਼ੇਅਰ ਕੀਤੀ ਹੋਈ ਹੈ ਫਰੈਂਡਸ, ਸੋ ਸਟਿਚਿੰਗ ਦੀ ਵੀਡੀਓ ਬਿਲਕੁਲ ਮਿਸ ਨਾ ਕਰਿਓ। ਦੇਖੋ, ਸੂਟ ਸਟਿਚ ਹੋਣ ਤੋਂ ਬਾਅਦ ਕੁਛ ਇਸ ਤਰੀਕੇ ਦਾ ਰੈਡੀ ਹੋਇਆ ਸੀ। ਬੈਕ ਨੈਕ ਤੇ ਮੈਂ ਡਿਜ਼ਾਈਨਿੰਗ ਕਰਤੀ ਹੋਈ ਸੀ ਇਸ ਤਰ੍ਹਾਂ, ਫਰੰਟ ਨੈਕ ਮੈਂ ਗੋਲ ਹੀ ਰੱਖਿਆ ਆ। ਤੇ ਬਾਂਹ ਆਪਣੀ ਤਿਆਰ ਹੋਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ, ਇਸ ਤਰ੍ਹਾਂ ਲੁੱਕ ਆਈ ਸੀ। ਤੇ ਇਹ ਸਲਵਾਰ ਨਾਲ ਦਾ ਜਿਹੜਾ ਕੱਪੜਾ ਬਚਿਆ ਸੀ ਮੈਂ ਇਸ ਤਰੀਕੇ ਨਾਲ ਬਾਂਹ ਵਿੱਚ ਯੂਜ਼ ਕੀਤਾ ਆ ਔਰ ਇਹਦੇ ਚਾਰੋਂ ਸਾਈਡਾਂ ਤੇ ਗੁੰਮ ਲੈਸ ਲਗਾਈ ਹੈ ਮੋਤੀ ਵਾਲੀ। ਸੋ ਵੀਡੀਓ ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਜੀ।